ਦਸ ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ।
ਜਦੋਂ ਵੋਟਾਂ ਲੈਣ ਦੇ ਲਈ ਗਏ ਸੀ, ਉਦੋਂ ਕੀ ਕੱਲੇ ਕੱਲੇ ਤੋਂ ਕੁਆਲੀਫਿਕੇਸ਼ਨ ਪੁੱਛੀ ਸੀ ਕਿ ਭਾਈ ਜੇ ਤੇਰੀ ਦਸਵੀਂ ਕੀਤੀ ਆ ਸਾਨੂੰ ਵੋਟ ਨਾ ਪਾਈ? ਉਦੋਂ ਤਾਂ ਅਨਪੜ੍ਹਾਂ ਦੇ ਪੈਰਾਂ ਦੇ ਵਿੱਚ ਲੜਦੇ ਫਿਰਦੇ ਸੀ। ਅੱਜ ਤੁਹਾਨੂੰ ਦਸਵੀਂ ਵਾਲਾ ਦਸਵੀਂ ਵਾਲਾ ਜੇ ਸਵਾਲ ਕਰਦਾ ਤੁਹਾਨੂੰ ਬੁਰੇ ਲੱਗਦੇ ਆ। ਕਿਉਂ ਬਈ? ਤੁਹਾਡੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਕਿ ਲੀਡਰ ਜਿਹੜੇ ਨੌਕਰ ਹੁੰਦੇ ਨੇ ਤੇ ਲੀਡਰਾਂ ਨੂੰ ਸਵਾਲ ਕਰਿਆ ਕਰੋ, ਤੇ ਜੇ ਅੱਜ ਸਵਾਲ ਕਰਦੇ ਨੇ ਤਾਂ ਹੁਣ ਤੁਸੀਂ ਅਗਲਿਆਂ ਦੀਆਂ ਕੁਆਲੀਫਿਕੇਸ਼ਨਾਂ ਪਰਖਦੇ ਹੋ। ਤੁਹਾਡੇ ਆ ਜਿਹੜੇ ਸਤਾਈ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਮੰਤਰੀ ਨੇ, ਕੋਈ ਦਸਵੀਂ ਪਾਸ ਆ, ਕੋਈ ਬਾਰ੍ਹਵੀਂ ਪਾਸ ਆ, ਤੇ ਜੇ ਇਹਨਾਂ ਨੂੰ ਕਿਤੇ ਜਾ ਕੇ ਵਿਰੋਧੀ ਧਿਰ ਦਾ ਕੋਈ ਨੇਤਾ ਪੜ੍ਹਿਆ ਲਿਖਿਆ ਜਾਂ ਇਹ ਕਹਿ ਦੇਵੇ ਕਿ ਭਾਈ ਦਸਵੀਂ ਪਾਸ ਆ ਤੂੰ, ਤੂੰ ਬੋਲ ਨਹੀਂ ਸਕਦਾ, ਬਾਰ੍ਹਵੀਂ ਪਾਸ ਆ ਤੂੰ ਨਹੀਂ ਬੋਲ ਸਕਦਾ, ਓਏ ਸੱਤਵੀਂ ਵਾਲੇ ਅੱਠਵੀਂ ਵਾਲੇ ਤੂੰ ਨਹੀਂ ਬੋਲ ਸਕਦਾ, ਫਿਰ ਤੁਸੀਂ ਕਹੋਗੇ ਤੋਹੀਨ ਕਰਤੀ, ਅਸੀਂ ਆਮ ਘਰਾਂ ਚੋਂ ਆਏ ਹੋਏ ਆ ਤਾਂ ਇਹ ਸਾਡੀਆਂ ਕੁਆਲੀਫਿਕੇਸ਼ਨਾਂ ਪਰਖਦੇ ਆ। ਤੇ ਭਾਈ ਫਿਰ ਤੁਸੀਂ ਵਿਧਾਇਕ ਹੋ, ਤੁਸੀਂ ਕੁਆਲੀਫਿਕੇਸ਼ਨ ਉੱਥੇ ਜਾ ਕੇ ਕਿਵੇਂ ਪਰਖਦੇ ਹੋ?
ਥੱਲੇ ਬਹਿ ਜਾਓ, ਬਹਿ ਜਾਓ ਆਰਾਮ ਨਾਲ।
ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਰੋਬ ਮਾਰਦੇ ਹੋ, ਓਏ ਬਹਿ ਜਾ, ਓਏ ਬਹਿ ਜਾ। ਯਾਰ ਇਹ ਭਾਸ਼ਾ ਆ ਇੱਕ ਪੜ੍ਹੇ ਲਿਖੇ ਵਿਧਾਇਕ ਦੀ, ਇੱਕ ਪੜ੍ਹੇ ਲਿਖੇ ਐਮਐਲਏ ਦੀ ਭਾਸ਼ਾ ਆ। ਉੱਥੇ ਗੁੰਡਾਗਰਦੀ ਦਿਖਾਈ ਦੇ ਰਹੀ ਸੀ, ਉੱਥੇ ਧੌਂਸਪੁਣਾ ਦਿਖਾਈ ਦੇ ਰਿਹਾ ਸੀ, ਉੱਥੇ ਧੌਣ ਦਾ ਕਿੱਲਾ ਦਿਖਾਈ ਦੇ ਰਿਹਾ ਸੀ, ਹਾਂ ਐਮਐਲਏ ਸ਼ਿਪ ਦਾ ਹੰਕਾਰ ਦਿਖਾਈ ਦੇ ਰਿਹਾ ਸੀ, ਉੱਥੇ ਕੁਰਸੀ ਦੀ ਚੌਧਰ ਦਿਖਾਈ ਦੇ ਰਹੀ ਸੀ। ਤੇ ਜਨਾਬ ਜਿਨ੍ਹਾਂ ਤੇ ਚੌਧਰ ਤੁਸੀਂ ਪਾਉਣੇ ਹੋ ਨਾ, ਫਿਰ ਇਹ ਬਹੁਤਾ ਟਾਈਮ ਨਹੀਂ। ਮਸਾਂ ਤਾਂ ਬਾਰੀ ਆਈ, ਇਸ ਤਾਂ ਹੀ ਕਰਾਂਗੇ। ਮੈਨੂੰ ਲੱਗਦਾ ਹੁਣ ਇਹ ਉਹਨਾਂ ਗੱਲਾਂ ਤੇ ਚੱਲ ਰਹੇ ਆ ਕਿ ਸਾਡੀ ਮਸਾਂ ਤਾਂ ਬਾਰੀ ਆਈ ਆ, ਅਸੀਂ ਵਿਧਾਇਕੀ ਵਾਲਾ ਚਾਅ ਤਾਂ ਪੂਰਾ ਕਰ ਲਈਏ। ਜਿਹੜੇ ਰੋਬ ਨੇ ਅਸਲ ਦੇ ਵਿੱਚ ਜਿਹੜਾ ਵਿਧਾਇਕ ਵਾਲਾ ਰੋਬ ਹੁੰਦਾ, ਉਹ ਤਾਂ ਤੁਹਾਨੂੰ ਹੀ ਪਤਾ ਕਿੰਨਾ ਕਾ, ਸਾਨੂੰ ਹੀ ਪਤਾ ਕਿੰਨਾ ਕਾ। ਉਹ ਤਾਂ ਪਤਾ ਕਿ ਦਿੱਲੀ ਵਾਲੇ ਜਿਸ ਤਰ੍ਹਾਂ ਦੇ ਨਾਲ ਡੋਰੀ ਖਿੱਚਦੇ ਆ, ਉਵੇਂ ਦੇ ਨਾਲ ਵਿਧਾਇਕ ਸਾਹਿਬ ਮੰਤਰੀ ਸਾਹਿਬ ਚੁੱਪ, ਜਿਵੇਂ ਡੋਰੀ ਖੁੱਲਦੀ ਆ ਉਵੇਂ ਫਿਰ ਆਵਾਜ਼ ਨਿਕਲਣੀ ਸ਼ੁਰੂ ਹੁੰਦੀ ਆ। ਜਿਨ੍ਹਾਂ ਨੇ ਤੁਹਾਨੂੰ ਵਿਧਾਇਕੀ ਦਿੱਤੀ ਆ, ਸਤਿਕਾਰ ਕਰਿਆ ਕਰੋ ਉਹਨਾਂ ਦਾ। ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਦੀ ਪੈਨਸ਼ਨ ਜੋਗਾ ਕਰਤਾ, ਜਿਨ੍ਹਾਂ ਨੇ ਤੁਹਾਨੂੰ ਹੂਟਰਾਂ ਵਾਲੀਆਂ ਗੱਡੀਆਂ ਤੇ ਚੜਾਤਾ, ਜਿਨ੍ਹਾਂ ਨੇ ਤੁਹਾਡੇ ਅੱਗੇ ਪਿੱਛੇ ਵੀਆਈਪੀ ਸਿਕਿਉਰਟੀਆਂ ਘੁੰਮਣ ਲਾਤੀਆਂ, ਜਿਨ੍ਹਾਂ ਨੇ ਤੁਹਾਨੂੰ ਜਹਾਜ਼ਾਂ ਤੇ ਚੜਾਤਾ, ਸਤਿਕਾਰ ਕਰਿਆ ਕਰੋ ਉਹਨਾਂ ਦਾ, ਨਾ ਕਿ ਇਹ ਕਿਹਾ ਕਰੋ ਓਏ ਬਹਿ ਜਾ, ਓਏ ਬਹਿ ਜਾ। ਤੇ ਫਿਰ ਉਹ ਜੇ ਤੁਸੀਂ ਐਂ ਕਹੋਗੇ ਨਾ, ਫਿਰ ਉਹ ਦਿਨ ਵੀ ਦੂਰ ਨਹੀਂ ਜਿੱਦਾਂ ਲੋਕ ਤੁਹਾਨੂੰ ਕਹਿਣਗੇ ਓਏ ਜਾ, ਓਏ ਜਾ, ਕੀ ਲੈਣੀ ਵੋਟ, ਓਏ ਨਾ, ਓਏ ਜਾ। ਜੇ ਲੋਕ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਪੱਚੀ ਪੱਚੀ ਸਾਲ ਰਾਜ ਕਰਾਂਗੇ, ਬਾਬੇ ਬੋਹੜ ਕਹਿੰਦੇ ਸੀ ਸਿਆਸਤ ਦੇ, ਸਿਆਸਤ ਦੇ ਬਾਬੇ ਬੋਹੜ ਆ, ਜਿਹੜੇ ਮਹਾਰਾਜੇ ਆਪਦੇ ਆਪ ਨੂੰ ਕਹੁੰਦੇ ਸੀ ਕਿ ਮਹਾਰਾਜੇ ਆ, ਸਾਡੇ ਤੋਂ ਬਿਨਾਂ ਇੱਥੇ ਕੌਣ ਆ ਸਕਦਾ, ਲੋਕਾਂ ਨੇ ਪਲਟ ਕੇ ਮਾਰੇ। ਪੱਚੀ ਪੱਚੀ ਸਾਲ ਰਾਜ ਵਾਲੇ ਵੀ ਪਲਟ ਕੇ ਮਾਰੇ, ਆਪਦੇ ਆਪ ਨੂੰ ਮਹਾਰਾਜੇ ਕਹਾਉਣਾ ਵੀ ਪਲਟ ਕੇ ਮਾਰੇ। ਤੇ ਬਾਈ ਫਿਰ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ, ਪੱਟ ਕੇ ਤੁਹਾਨੂੰ ਪਰੇ ਮਾਰਨਗੇ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਚਮਕੌਰ ਸਾਹਿਬ ਤੋਂ ਐਮਐਲਏ ਨੇ ਜੋ ਡਾਕਟਰ ਚਰਨਜੀਤ ਸਿੰਘ ਦੀ, ਜੋ ਕਿ ਖਰੜ ਦੇ ਵਿੱਚ ਇੱਕ ਧਰਨਾ ਚੱਲ ਰਿਹਾ ਸੀ, ਉਸ ਦੇ ਵਿੱਚ ਜਾਂਦੇ ਨੇ ਅਤੇ ਕਿਸਾਨਾਂ ਦੇ ਨਾਲ ਉਲਝਦੇ ਦਿਖਾਈ ਦਿੰਦੇ ਨੇ ਅਤੇ ਕਹਿੰਦੇ ਨੇ ਕਿ ਮੈਂ ਪੜ੍ਹਿਆ ਲਿਖਿਆ ਬੰਦਾ, ਕੋਈ ਦਸਵੀਂ ਪਾਸ ਮੈਨੂੰ ਸਵਾਲ ਪੁੱਛ ਜੇ। ਉਸੇ ਤੇ ਹੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਅੱਜ ਡਾਕਟਰ ਚਰਨਜੀਤ ਸਿੰਘ ਜੀ ਜੋ ਕਿਸਾਨਾਂ ਦੇ ਨਾਲ ਉਲਝਦੇ ਨੇ ਕਿ ਪੜ੍ਹਿਆ ਲਿਖਿਆ ਬੰਦਾ ਮੇਰੇ ਨਾਲ ਸਵਾਲ ਕਰ ਜੇ, ਮੈਨੂੰ ਸਵਾਲ ਕਿਉਂ ਕਰੇ, ਮੈਂ ਤਾਂ ਪੜ੍ਹਿਆ ਲਿਖਿਆ ਬੰਦਾ, ਕਿਵੇਂ ਦੇਖਦੇ ਹੋ?
ਹੁਣ ਤੋਂ ਪਹਿਲਾਂ ਤਾਂ ਇਹ ਐਂ ਕਹਿੰਦੇ ਆਏ ਸੀ ਵੀ ਸਾਡੀ ਆਮ ਲੋਕਾਂ ਦੀ ਸਰਕਾਰ ਆ, ਤੇ ਜਦੋਂ ਅੱਜ ਇਹ ਬਿਆਨ ਮੇਰੇ ਸਾਹਮਣੇ ਆਇਆ ਤਾਂ ਮੈਂ ਸੋਚਿਆ ਕਿ ਸ਼ਾਇਦ ਇਹ ਆਮ ਲੋਕਾਂ ਦੇ ਨਾਲ ਨਾਲ ਬਹੁਤ ਜ਼ਿਆਦਾ ਪੜ੍ਹੇ ਲਿਖਿਆਂ ਦੀ ਸਰਕਾਰ ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਉਹ ਖੁਦ ਡਾਕਟਰ ਨੇ, ਡਾਕਟਰ ਚਰਨਜੀਤ ਸਿੰਘ ਨੇ, ਹੋ ਸਕਦਾ ਹੋਰ ਵੀ ਬਹੁਤ ਪੜ੍ਹੇ ਲਿਖੇ ਹੋਣ। ਤਾਂ ਫਿਰ ਉਸੇ ਕਰਕੇ ਮੈਂ ਫਿਰ ਬਾਇਓਡਾਟਾ ਜਦੋਂ ਅੰਦਰ ਫਰੋਲਣ ਲੱਗਿਆ ਕਿ ਯਾਰ ਭਾਈ ਜਿਹੜੇ ਨੇ ਐਫੀਡੇਵਿਟ ਦਿੱਤੇ ਆ ਉਹਦੇ 'ਚ ਵੀਹ ਸੌ ਬਾਈ ਦੇ ਵਿੱਚ ਜਦੋਂ ਚੋਣਾਂ ਹੋਈਆਂ ਉਹਦੇ ਵਿੱਚ ਇਹਨਾਂ ਨੇ ਆਪਦਾ ਦੱਸਿਆ ਤਾਂ ਹੋਣਾ ਕਿ ਭਾਈ ਕੋਈ ਕਿੰਨਾ ਪੜ੍ਹਿਆ, ਕੀ ਕੋਈ ਕਿੰਨਾ ਪੜ੍ਹਿਆ। ਤਾਂ ਮੈਂ ਦੇਖਿਆ, ਮੈਂ ਹੈਰਾਨ ਸੀ ਯਾਰ ਕਿ ਜਿਹੜੇ ਜਿਹੜਾ ਵਿਧਾਇਕ ਖੁਦ ਇਹ ਕਹਿ ਰਿਹਾ ਕਿ ਮੈਂ ਮੈਂ ਡਾਕਟਰੇਟ ਬੰਦਾ, ਡਾਕਟਰ ਮੇਰੀ ਡਾਕਟਰੀ ਮੇਰੀ ਕੀਤੀ ਹੋਈ ਆ, ਕੋਈ ਮੈਨੂੰ ਦਸਵੀਂ ਪੜ੍ਹਿਆ ਬੰਦਾ ਸਵਾਲ ਕਿਵੇਂ ਕਰ ਜੇ। ਤਾਂ ਮੈਂ ਖੁਦ ਹੈਰਾਨ ਆ ਕਿ ਉਹਨਾਂ ਦੇ ਉਹਨਾਂ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਖੁਦ ਦੇ ਸਤਾਈ ਵਿਧਾਇਕ ਉਹ ਨੇ ਜਿਨ੍ਹਾਂ ਦੇ ਵਿੱਚੋਂ ਬਹੁਤੇ ਉਹ ਨੇ ਜਿਹੜੇ ਦਸਵੀਂ ਤੋਂ ਵੀ ਘੱਟ ਪੜ੍ਹੇ ਨੇ, ਬਹੁਤੇ ਉਹ ਨੇ ਜੋ ਦਸਵੀਂ ਪੜ੍ਹੇ ਨੇ ਤੇ ਬਹੁਤੇ ਉਹ ਨੇ ਜੋ ਬਾਰ੍ਹਵੀਂ ਤੱਕ ਹੀ ਪੜ੍ਹਾਈ ਕੀਤੀ ਆ। ਮਤਲਬ ਸਤਾਈ ਵਿਧਾਇਕ ਇਹਨਾਂ ਦੇ ਉਹ ਨੇ ਜਿਨ੍ਹਾਂ ਨੇ ਬਾਰ੍ਹਵੀਂ ਬਾਰ੍ਹਵੀਂ ਤੱਕ ਜਿਹੜੀ ਆ ਉਹ ਪੜ੍ਹਾਈ ਕੀਤੀ ਆ। ਹੁਣ ਇਹਨਾਂ ਦੇ ਵਿੱਚੋਂ ਸਤਾਈ ਜਿਹੜੇ ਸਤਾਈ ਵਿਧਾਇਕਾਂ ਦੀ ਮੈਂ ਗੱਲ ਕੀਤੀ ਆ, ਸਤਾਈ ਵਿਧਾਇਕਾਂ ਦੇ ਵਿੱਚੋਂ ਚਾਰ ਵਿਧਾਇਕ ਉਹ ਨੇ ਜਿਹੜੇ ਦਸਵੀਂ ਵੀ ਨਹੀਂ ਕਰ ਸਕੇ, ਦਸਵੀਂ ਤੋਂ ਵੀ ਹੇਠਾਂ ਨੇ। ਤੇਰਾਂ ਵਿਧਾਇਕ ਉਹ ਨੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਦਸਵੀਂ ਪਾਸ ਕੀਤੀ ਆ, ਤੇ ਇਹਨਾਂ ਦੇ ਵਿੱਚੋਂ ਹੀ ਦਸ ਵਿਧਾਇਕ ਉਹ ਨੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਬਾਰ੍ਹਵੀਂ ਪਾਸ ਕੀਤੀ ਆ। ਤੇ ਉਦੋਂ ਵੱਡੀ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਵਾਂ, ਜਿਹੜੇ ਤੇਰਾਂ ਵਿਧਾਇਕ ਜਿਨ੍ਹਾਂ ਨੇ ਦਸਵੀਂ ਪਾਸ ਕੀਤੀ ਆ ਉਹਨਾਂ ਦੇ ਵਿੱਚੋਂ ਚਾਰ ਉਹ ਨੇ ਜੋ ਮੰਤਰੀ ਨੇ, ਇੱਕ ਜੋ ਸਾਬਕਾ ਮੰਤਰੀ ਆ। ਮਤਲਬ ਚਾਰ ਨੇ ਕੁੱਲ ਜੋ ਮੰਤਰੀ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹੁਣ ਸਾਬਕਾ ਜਿਹੜਾ ਉਹ ਹੋ ਚੁੱਕੇ ਨੇ। ਤੇ ਜਿਨ੍ਹਾਂ ਨੇ ਦਸਵੀਂ ਕੀਤੀ ਆ, ਦਸਵੀਂ ਵਾਲੇ ਨੇ ਜੋ ਉਹ ਬਾਰ੍ਹਵੀਂ ਵਾਲੇ ਨੇ, ਸੌਰੀ ਬਾਰ੍ਹਵੀਂ ਵਾਲੇ ਨੇ ਜੋ, ਉਹਨਾਂ ਦੇ ਵਿੱਚੋਂ ਇੱਕ ਹੁਣ ਮੰਤਰੀ ਨੇ ਤੇ ਇੱਕ ਸਾਬਕਾ ਮੰਤਰੀ ਜਿਹੜੇ ਆ ਉਹ ਹੋ ਚੁੱਕੇ ਨੇ। ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਕੋਈ ਦਸਵੀਂ ਵਾਲਾ ਬੰਦਾ ਮੈਨੂੰ ਸਵਾਲ ਨਾ ਕਰੇ ਇੱਕ ਮੈਂ ਕਿਉਂਕਿ ਮੈਂ ਡਾਕਟਰੀ ਕੀਤੀ ਹੋਈ ਆ। ਹੁਣ ਇਹ ਦੱਸੋ, ਜੇ ਤੁਹਾਡੇ ਇਹਨਾਂ ਵਿਧਾਇਕਾਂ ਨੂੰ, ਤੁਹਾਡੇ ਇਹਨਾਂ ਮੰਤਰੀਆਂ ਨੂੰ ਪੰਜਾਬ ਦੇ ਲੋਕਾਂ ਨੇ ਇਹ ਕਹਿਤਾ ਵੀ ਤੂੰ ਬਈ ਤੁਸੀਂ ਕੌਣ ਹੋ ਸਾਡੀਆਂ ਸਾਡੀਆਂ ਆ ਕੇ ਸਾਡੇ ਤੋਂ ਵੋਟਾਂ ਮੰਗਣ ਵਾਲੇ, ਤੁਸੀਂ ਕਿਹੜਾ ਦਸਵੀਂ ਕੀਤੀ ਆ, ਤੁਸੀਂ ਕਿਹੜਾ ਬਾਰ੍ਹਵੀਂ ਪਾਸ ਕੀਤਾ, ਤੁਸੀਂ ਕਿਹੜਾ ਅੱਠਵੀਂ ਪਾਸ ਕੀਤੀ ਆ। ਤੇ ਜਦੋਂ ਤੁਸੀਂ ਜਾ ਕੇ ਇਹਨਾਂ ਲੋਕਾਂ ਜਿੰਨਾ ਜਿਹੜੇ ਲੋਕ ਅੱਜ ਤੁਹਾਨੂੰ ਸਵਾਲ ਕਰ ਰਹੇ ਆ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਿਹੜਾ ਦਸਵੀਂ ਕੀਤੀ ਦਸਵੀਂ ਪਾਸ ਪੜ੍ਹਿਆ ਬੰਦਾ ਮੈਨੂੰ ਪੁੱਛ ਜੇ, ਮੈਨੂੰ ਇਹ ਚੰਗਾ ਨਹੀਂ ਲੱਗਦਾ। ਤੇ ਜਦੋਂ ਵੋਟਾਂ ਲੈਣ ਦੇ ਲਈ ਗਏ ਸੀ ਉਦੋਂ ਕੀ ਕੱਲੇ ਕੱਲੇ ਤੋਂ ਕੁਆਲੀਫਿਕੇਸ਼ਨ ਪੁੱਛੀ ਸੀ ਕਿ ਭਾਈ ਜੇ ਤੇਰੀ ਦਸਵੀਂ ਕੀਤੀ ਆ ਸਾਨੂੰ ਵੋਟ ਨਾ ਪਾਈ, ਜੇ ਤੇਰੀ ਅੱਠਵੀਂ ਕੀਤੀ ਆ ਸਾਨੂੰ ਵੋਟ ਨਾ ਪਾਈ? ਉਦੋਂ ਤਾਂ ਅਨਪੜ੍ਹਾਂ ਦੇ ਪੈਰਾਂ ਦੇ ਵਿੱਚ ਲੜਦੇ ਫਿਰਦੇ ਸੀ, ਅੱਜ ਤੁਹਾਨੂੰ ਦਸਵੀਂ ਵਾਲਾ ਦਸਵੀਂ ਵਾਲਾ ਜੇ ਸਵਾਲ ਕਰਦਾ ਤੁਹਾਨੂੰ ਬੁਰੇ ਲੱਗਦੇ ਆ। ਕਿਉਂ ਬਈ? ਤੁਹਾਡੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਕਿ ਲੀਡਰ ਜਿਹੜੇ ਨੌਕਰ ਹੁੰਦੇ ਨੇ ਤੇ ਲੀਡਰਾਂ ਨੂੰ ਸਵਾਲ ਕਰਿਆ ਕਰੋ, ਤੇ ਜੇ ਅੱਜ ਸਵਾਲ ਕਰਦੇ ਨੇ ਤਾਂ ਹੁਣ ਤੁਸੀਂ ਅਗਲਿਆਂ ਦੀਆਂ ਕੁਆਲੀਫਿਕੇਸ਼ਨਾਂ ਪਰਖਦੇ ਹੋ ਕਿ ਦਸਵੀਂ ਵਾਲੇ ਅੱਠਵੀਂ ਵਾਲੇ। ਤੇ ਜੇ ਵਿਧਾਨ ਸਭਾ ਦਾ ਸਭਾ ਦੇ ਵਿੱਚ ਤੁਹਾਡੇ ਆ ਜਿਹੜੇ ਸਤਾਈ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਮੰਤਰੀ ਨੇ, ਜਿਨ੍ਹਾਂ ਦੇ ਵਿੱਚੋਂ ਕਿਸੇ ਦੀ ਸੱਤਵੀਂ ਆ, ਕਿਸੇ ਦੀ ਅੱਠਵੀਂ ਆ, ਕੋਈ ਦਸਵੀਂ ਪਾਸ ਆ, ਕੋਈ ਬਾਰ੍ਹਵੀਂ ਪਾਸ ਆ, ਤੇ ਜੇ ਇਹਨਾਂ ਨੂੰ ਕਿਤੇ ਜਾ ਕੇ ਵਿਰੋਧੀ ਧਿਰ ਦਾ ਕੋਈ ਨੇਤਾ ਪੜ੍ਹਿਆ ਲਿਖਿਆ ਜਾਂ ਇਹ ਕਹਿ ਦੇਵੇ ਕਿ ਭਾਈ ਦਸਵੀਂ ਪਾਸ ਆ ਤੂੰ, ਤੂੰ ਬੋਲ ਨਹੀਂ ਸਕਦਾ, ਬਾਰ੍ਹਵੀਂ ਪਾਸ ਆ ਤੂੰ ਨਹੀਂ ਬੋਲ ਸਕਦਾ, ਓਏ ਸੱਤਵੀਂ ਵਾਲੇ ਅੱਠਵੀਂ ਵਾਲੇ ਤੂੰ ਨਹੀਂ ਬੋਲ ਸਕਦਾ, ਫਿਰ ਤੁਸੀਂ ਕਹੋਗੇ ਤੋਹੀਨ ਕਰਤੀ, ਅਸੀਂ ਆਮ ਘਰਾਂ ਚੋਂ ਆਏ ਹੋਏ ਆ ਤਾਂ ਇਹ ਸਾਡੀਆਂ ਕੁਆਲੀਫਿਕੇਸ਼ਨਾਂ ਪਰਖਦੇ ਆ। ਤੇ ਭਾਈ ਫਿਰ ਤੁਸੀਂ ਵਿਧਾਇਕ ਹੋ, ਤੁਸੀਂ ਕੁਆਲੀਫਿਕੇਸ਼ਨ ਉੱਥੇ ਜਾ ਕੇ ਕਿਵੇਂ ਪਰਖਦੇ ਹੋ ਕਿਸੇ ਦੀ? ਕੋਈ ਵੀ ਆ, ਤੁਹਾਨੂੰ ਵੋਟਾਂ ਜਿਹੜੀਆਂ ਪਾਈਆਂ ਨੇ ਉਹ ਅਨਪੜ੍ਹਾਂ ਨੇ ਵੀ ਪਾਈਆਂ। ਵੈਸੇ ਤੁਸੀਂ ਤਾਂ ਇਹ ਇਹ ਅੱਜ ਨਵੇਂ ਤੌਰ ਤੇ ਇਹ ਐਲਾਨ ਤਾ ਕਿ ਭਾਈ ਦਸਵੀਂ ਤੋਂ ਹੇਠਲਾ ਬੰਦਾ ਅਨਪੜ੍ਹ ਆ, ਦਸਵੀਂ ਵਾਲਾ ਬੰਦਾ ਅਨਪੜ੍ਹ ਆ, ਫਿਰ ਤਾਂ ਇਹ ਕਹਿ ਦਈਏ ਕਿ ਤੁਹਾਡੇ ਸਤਾਰਾਂ ਵਿਧਾਇਕ ਜਿਹੜੇ ਨੇ ਉਹ ਅਨਪੜ੍ਹ ਨੇ ਤੁਹਾਡੇ ਅਨੁਸਾਰ, ਜੇ ਤੁਹਾਡੇ ਅਨੁਸਾਰ ਚੱਲੀਏ ਜਿਵੇਂ ਤੁਸੀਂ ਕਹਿੰਦੇ ਹੋ, ਕਿਉਂਕਿ ਤੁਸੀਂ ਇਹੀ ਕਹਿੰਦੇ ਹੋ ਕਿ ਯਾਰ ਪੜ੍ਹੇ ਲਿਖਿਆਂ ਵਾਲੀ ਗੱਲ ਕਰਿਆ ਕਰੋ। ਮਤਲਬ ਪੜ੍ਹੇ ਲਿਖਿਆਂ ਵਾਲੀ ਗੱਲ ਆਪਾਂ ਉਹਨੂੰ ਕਹਿੰਦੇ ਨਾ ਕਿ ਜੇ ਇੱਕ ਦੂਜਾ ਅਨਪੜ੍ਹ ਆ, ਉਹ ਯਾਰ ਤੂੰ ਪੜ੍ਹੇ ਲਿਖਿਆਂ ਵਾਲੀ ਗੱਲ ਕਰ। ਤੇ ਉੱਥੇ ਦਸਵੀਂ ਪਾਸ ਵਾਲਾ ਜਦੋਂ ਕੋਈ ਤੁਹਾਨੂੰ ਸਵਾਲ ਕਰਦਾ, ਹੋ ਸਕਦਾ ਉਹ M A P H D ਹੋਵੇ ਜਿਹੜਾ ਤੁਹਾਨੂੰ ਸਵਾਲ ਕਰ ਰਿਹਾ, ਕਿ ਇਹਦੇ ਮੱਥੇ ਤੇ ਥੋੜ੍ਹੀ ਨਾ ਲਿਖਿਆ ਕਿ ਦਸਵੀਂ ਕੀਤੀ ਆ, ਅੱਠਵੀਂ ਕੀਤੀ ਆ, ਨੌਵੀਂ ਕੀਤੀ ਆ। ਤੇ ਜੋ ਉਹ ਜਦੋਂ ਤੁਹਾਨੂੰ ਸਵਾਲ ਕਰ ਰਿਹਾ, ਤੁਸੀਂ ਕਹਿੰਦੇ ਹੋ ਕਿ ਯਾਰ ਪੜ੍ਹੇ ਲਿਖੇ ਵਾਲੀ ਗੱਲਬਾਤ ਕਰਿਆ ਕਰੋ, ਤਾਂ ਫਿਰ ਤਾਂ ਇਹ ਮੰਨੀਏ ਕਿ ਤੁਹਾਡੇ ਜਿਹੜੇ ਤੇਰਾਂ ਤੇ ਚਾਰ ਸਤਾਰਾਂ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਭਾਈ ਚਾਰ ਮੰਤਰੀ ਵੀ ਰਹੇ ਨੇ, ਤੇ ਫਿਰ ਤਾਂ ਉਹ ਤੁਸੀਂ ਅਨਪੜ੍ਹ ਚੱਕੀ ਫਿਰਦੇ ਹੋ। ਤੇ ਫਿਰ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਅਨਪੜ੍ਹਾਂ ਨੂੰ ਮੰਤਰੀ ਬਣਾਉਣ ਦਾ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਅਨਪੜ੍ਹਾਂ ਨੂੰ ਐਮ ਐਲ ਏ ਬਣਾਉਣ ਦਾ? ਤੁਹਾਨੂੰ ਫਿਰ ਕਿਹਨੇ ਅਧਿਕਾਰ ਦਿੱਤਾ ਕਿ ਭਾਈ ਤੁਸੀਂ ਅਨਪੜ੍ਹ ਤੇ ਲੋਕਾਂ ਕੋਲੇ ਜਾ ਕੇ ਵੋਟਾਂ ਮੰਗੋ, ਐਮ ਐਲ ਏ ਬਣੋ, ਵਿਧਾਇਕਾਂ ਦੀਆਂ ਕੁਰਸੀਆਂ ਤੁਹਾਡੇ ਹੱਥਾਂ ਦੇ ਵਿੱਚ ਹੋਣ? ਪਰ ਤੁਹਾਨੂੰ ਕੀ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਭਾਈ? ਇਹ ਵੀ ਤਾਂ ਗੱਲ ਦੱਸੋ। ਅਸਲ ਦੇ ਵਿੱਚ ਗੱਲ ਕੀ ਹੈ ਨਾ ਸੁਰਿੰਦਰ, ਯਾਰ ਆਮ ਘਰਾਂ ਵਾਲੀਆਂ ਗੱਲਾਂ ਬਾਤਾਂ ਸੀ, ਹੁਣ ਆਮ ਨਹੀਂ ਰਹੀਆਂ, ਹੁਣ ਬਹੁਤ ਜ਼ਿਆਦਾ ਖਾਸ ਹੋ ਗਈਆਂ। ਹੁਣ ਕੁਰਸੀ ਦਾ ਨਸ਼ਾ ਹੋ ਗਿਆ, ਹੁਣ ਸੱਤਾ ਦਾ ਹੰਕਾਰ ਹੋ ਗਿਆ, ਹੁਣ ਧੌਣ ਦੇ ਵਿੱਚ ਵਿਧਾਇਕੀ ਵਾਲਾ ਕਿੱਲਾ ਹੋ ਗਿਆ। ਕੋਈ ਗੱਲ ਨਹੀਂ ਜਨਾਬ, ਜੇ ਵਿਧਾਇਕੀ ਵਾਲਾ ਧੌਣ ਦੇ ਵਿੱਚ ਕਿੱਲਾ ਆ, ਜੇ ਕੁਰਸੀ ਵਾਲਾ ਹੰਕਾਰ ਆ, ਸਤਾਈ ਕਿਹੜਾ ਬਹੁਤੀ ਦੂਰ ਆ, ਸਤਾਈ ਭੱਜੀ ਆਉਂਦੀ ਆ। ਕੱਛੂ ਕੁੰਮੇ ਦੀ ਚਾਲ ਨਹੀਂ, ਹੁਣ ਤਾਂ ਖਰਗੋਸ਼ ਦੀ ਚਾਲ ਭੱਜੀ ਆਉਂਦੀ ਆ ਸਤਾਈ। ਉਹ ਦਿਨ ਦੂਰ ਨਹੀਂ ਫਿਰ ਜਦ ਲੋਕ ਦਿਖਾਉਣਗੇ ਤੁਹਾਨੂੰ ਕਿ ਦਸਵੀਂ ਵਾਲੇ ਆ, ਅਸੀਂ ਅੱਠਵੀਂ ਵਾਲੇ ਆ, ਅਸੀਂ ਪੰਜਵੀਂ ਵਾਲੇ ਆ, ਕਿ ਅਸੀਂ ਕਿਹੜੀ ਵਾਲੇ ਆ। ਮਤਲਬ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਇਹੋ ਜਿਹੇ ਵਿਧਾਇਕਾਂ ਨੂੰ। ਜਿਹੜਾ ਕੋਈ ਪੜ੍ਹਿਆ ਲਿਖਿਆ ਹੁੰਦਾ ਨਾ, ਪੜ੍ਹਿਆ ਬੰਦਾ ਪੜ੍ਹਦਾ ਲਿਖਦਾ ਕਿਉਂ ਆ? ਬੰਦਾ ਪੜ੍ਹਾਈ ਕਿਉਂ ਕਰਦਾ? ਬੰਦਾ ਪੜ੍ਹਾਈ ਇਸੇ ਲਈ ਕਰਦਾ ਕਿ ਪੜ੍ਹ ਲਿਖ ਲਾ, ਲੋਕਾਂ ਦੇ ਵਿੱਚ ਵਿਚਰਨ ਦਾ ਤੈਨੂੰ ਪਤਾ ਲੱਗ ਜੂ ਕਿ ਸਮਾਜ ਦੇ ਵਿੱਚ ਚੰਗੇ ਤੌਰ ਤੇ ਕਿਵੇਂ ਵਿਚਰੀਦਾ, ਚੱਲ ਲੋਕਾਂ ਦੇ ਵਿੱਚ ਪੜ੍ਹਿਆ ਲਿਖਿਆਂ ਦੇ ਵਿੱਚ ਕਿਵੇਂ ਵਿਚਰੀਦਾ ਤੈਨੂੰ ਇਹ ਚੀਜ਼ ਦੇ ਲਈ ਆ, ਤੈਨੂੰ ਬੋਲਬਾਣੀ ਦਾ ਢੰਗ ਆਜੂ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਅਨਪੜ੍ਹ ਨੂੰ ਕਿਸੇ ਨੂੰ ਬੋਲਬਾਣੀ ਦਾ ਢੰਗ ਨਹੀਂ ਹੁੰਦਾ, ਮੈਂ ਉਸ ਚੀਜ਼ ਤੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕਰਦਾ, ਪਰ ਆਮ ਤੌਰ ਤੇ ਇਹ ਧਾਰਨਾ ਚੱਲਦੀ ਆ ਕਿ ਯਾਰ ਤੈਨੂੰ ਲੋਕਾਂ ਸਮਾਜ ਦੇ ਵਿੱਚ ਵਿਚਰਨ ਆਜੂ। ਤੇ ਭਾਈ ਜੇ ਪੜ੍ਹ ਲਿਖ ਕੇ, ਜੇ ਬਹੁਤੇ ਪੜ੍ਹੇ ਲਿਖੇ ਦਸਵੀਂ ਪਾਸ ਵਾਲਿਆਂ ਨੂੰ ਅਨਪੜ੍ਹ ਸਮਝਣਗੇ, ਅਨਪੜ੍ਹ ਕਹਿਣਗੇ ਕਿ ਇਹ ਤਾਂ ਯਾਰ ਅਨਪੜ੍ਹ ਨੇ, ਅੱਠਵੀਂ ਵਾਲੇ ਤਾਂ ਅਨਪੜ੍ਹ ਨੇ, ਪੰਜਵੀਂ ਵਾਲੇ ਤਾਂ ਅਨਪੜ੍ਹ ਨੇ, ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਬਣਾਇਆ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਜੇ ਉਹ ਇਹਨਾਂ ਨੂੰ ਅਨਪੜ੍ਹ ਕਹਿਣਗੇ ਤਾਂ ਫਿਰ ਭਾਈ ਫਿਰ ਕੀ ਮੰਨ ਕੇ ਚੱਲ ਗਏ ਹੁਣ? ਤੇ ਇਹ ਇਹ ਇੱਕ ਹੋਰ ਵੀ ਤੁਹਾਨੂੰ ਦੱਸ ਦੇਵਾਂ, ਮੈਂ ਮੰਨਦਾ ਕਿ ਤੁਹਾਡੇ ਪਾਰਟੀ ਦੇ ਵਿੱਚ, ਤੁਹਾਡੀ ਮੰਤਰੀ ਮੰਡਲ ਦੇ ਵਿੱਚ, ਤੁਹਾਡੀ ਵਿਧਾਨ ਸਭਾ ਦੇ ਵਿੱਚ ਤੁਹਾਡੇ ਬਹੁਤੇ ਵਿਧਾਇਕ ਐਸੇ ਨੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ, ਅਸੀਂ ਕਦਰ ਕਰਦੇ ਹਾਂ ਹਰ ਇੱਕ ਦੀ, ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ, ਕੋਈ ਸ਼ੱਕ ਨਹੀਂ ਹੈ, ਅਸੀਂ ਹਰ ਇੱਕ ਦੀ ਉਸ ਦੀ ਕਦਰ ਕਰਦੇ ਹਾਂ। ਪਰ ਜਨਾਬ ਤੁਸੀਂ ਵੀ ਕਦਰ ਕਰਨੀ ਸਿੱਖੋ, ਜਾਂ ਤਾਂ ਫਿਰ ਹਰ ਇੱਕ ਨੂੰ ਇੱਕੋ ਤੱਕੜੀ ਦੇ ਵਿੱਚ ਤੋਲੋ। ਜੇ ਤੁਹਾਨੂੰ ਦਸਵੀਂ ਵਾਲੇ ਅਨਪੜ੍ਹ ਇਹ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਏ ਉਹ ਲੱਗਦੇ ਨੇ, ਤਾਂ ਫਿਰ ਆਪਦੇ ਜਿਹੜੇ ਆ ਤੁਹਾਡੇ ਵਿਧਾਇਕ ਨੇ, ਜਿਹੜੇ ਸਤਾਰਾਂ ਤੁਹਾਡੇ ਵਿਧਾਇਕ ਨੇ ਜਿਨ੍ਹਾਂ ਦੇ ਵਿੱਚੋਂ ਚਾਰ ਪੰਜ ਮੰਤਰੀ ਵੀ ਨੇ, ਫਿਰ ਤਾਂ ਇਹਨਾਂ ਨੂੰ ਵੀ ਜਾ ਕੇ ਕਹੋ ਕਿ ਜਾਂ ਜਦੋਂ ਵਿਧਾਨ ਸਭਾ ਦੇ ਵਿੱਚ ਉੱਠ ਕੇ ਸਵਾਲ ਕਰਦੇ ਨੇ, ਇਹ ਸਵਾਲ ਪੁੱਛਦੇ ਨੇ, ਉਦੋਂ ਤੁਸੀਂ ਡਾਕਟਰ ਚਰਨਜੀਤ ਸਿੰਘ ਜੀ ਉਦੋਂ ਤੁਸੀਂ ਉੱਠ ਕੇ ਕਿਹਾ ਕਿ ਨਹੀਂ ਜੀ ਤੁਸੀਂ ਤਾਂ ਦਸਵੀਂ ਪਾਸ ਹੋ, ਤੁਸੀਂ ਇਸ ਵਿਧਾਨ ਸਭਾ 'ਚ ਸਵਾਲ ਨਹੀਂ ਕਰ ਸਕਦੇ। ਨਹੀਂ ਜੀ ਤੁਸੀਂ ਸੱਤਵੀਂ ਪਾਸ ਹੋ, ਅੱਠਵੀਂ ਪਾਸ ਹੋ, ਤੁਸੀਂ ਵਿਧਾਨ ਸਭਾ ਦੇ ਵਿੱਚ ਸਵਾਲ ਨਹੀਂ ਕਰ ਸਕਦੇ। ਕਿਉਂ ਜਨਾਬ? ਗੁੱਸਾ ਆਇਆ ਉੱਥੇ ਤੁਹਾਨੂੰ, ਰਿਐਕਟ ਐਸਾ ਕੀਤਾ ਕਿ ਜਿਹੜਾ ਯਾਰ ਮੈਂ ਕਹਿਣਾ ਵੀ ਜੇ ਜੈਸਾ ਤੁਸੀਂ ਰਿਐਕਟ ਕੀਤਾ ਫਿੱਟ ਲਾਹਨਤ ਆ ਤੁਹਾਡੀ ਐਸੀ ਫਿਰ ਐਮ ਐਲ ਏ ਸ਼ਿਪ ਤੇ ਜਿਹੜੀ ਤੁਹਾਨੂੰ ਜਿਹੜੀ ਹੈਗੀ ਉਹ ਮਿਲੀ ਆ ਜੀ।
ਇਹ ਕਹਿੰਦੇ ਹੁੰਦੇ ਸੀ ਕਿ ਆਮ ਲੋਕਾਂ ਦੀ ਪਾਰਟੀ ਹੈ, ਆਮ ਘਰਾਂ ਦੇ ਲੋਕ ਸਾਡੇ ਨਾਲ ਜੁੜੇ ਹੋਏ ਨੇ। ਫਿਰ ਕੀ ਲੱਗਦਾ ਕਿ ਆਮ ਲੋਕ ਇਕੱਲੇ ਪੜ੍ਹੇ ਲਿਖੇ ਹੀ ਹੁੰਦੇ ਨੇ, ਅਨਪੜ੍ਹ ਨਹੀਂ ਹੁੰਦੇ?
ਨਹੀਂ, ਆਮ ਦੇਖੋ ਆਮ ਖਾਸ ਦੇ ਵਿੱਚ ਪੜ੍ਹਾਈ ਤਾਂ ਨਹੀਂ ਦੇਖਦੀ ਮੈਂ ਆਮ ਕੋਲੇ ਜਾ ਰਹੀ ਹਾਂ ਜਾਂ ਮੈਂ ਖਾਸ ਕੋਲੇ ਜਾ ਰਹੀ ਹਾਂ। ਹਾਂ, ਪਰ ਇੱਕ ਗੱਲ ਜ਼ਰੂਰ ਆ, ਜਿਵੇਂ ਪਹਿਲਾਂ ਵੀ ਗੱਲ ਕਰੀ ਆ ਵੀ ਸੱਤਾ ਜਦੋਂ ਆ ਜਾਂਦੀ ਆ ਉਦੋਂ ਆਮ ਖਾਸ ਕਿਵੇਂ ਬਣਦੇ ਨੇ, ਉਹਦੀਆਂ ਉਦਾਹਰਨਾਂ ਜਿੰਨੀਆਂ ਫਿੱਟ ਇਹਨਾਂ ਨੇ ਜਿੰਨੀਆਂ ਇਹਨਾਂ ਨੇ ਐਗਜ਼ਾਮਪਲਾਂ ਸੈੱਟ ਕਰਨੀਆਂ ਨਾ ਬਾਨਵੇਂ, ਤਰਾਨਵੇਂ, ਚੁਰਾਨਵੇਂ, ਪਚਾਨਵੇਂ ਨੇ, ਓਨੀਆਂ ਮੈਨੂੰ ਲੱਗਦਾ ਕਿਸੇ ਨੇ ਨਹੀਂ ਕਰਨੀਆਂ। ਹਾਲੇ ਤਾਂ ਮੈਂ ਐਫੀਡੈਵਿਟ ਦੇਖ ਰਿਹਾ ਸੀ, ਬੜੀ ਹੈਰਾਨੀ ਹੈਰਾਨੀ ਦੀ ਗੱਲ ਹੋਈ ਜਦੋਂ ਐਫੀਡੈਵਿਟਾਂ ਦੇ ਉੱਪਰ ਕਿਸੇ ਦੇ ਉੱਪਰ ਲਿਖਿਆ ਸੀ ਕਿ ਇਹਦੇ ਕੋਲੇ ਜਾਇਦਾਦ ਹੈ ਨਹੀਂ ਜੀ। ਕਿਸੇ ਕੋਈ ਐਸਾ ਵਿਧਾਇਕ ਆ ਇੱਕ ਜਿਹੜਾ ਹੁਣ ਬਹੁਤ ਜ਼ਿਆਦਾ ਆਪਦੇ ਆਪ ਨੂੰ ਮਤਲਬ ਚੰਗੇ ਬੂਟ ਵੀਹ ਵੀਹ ਹਜ਼ਾਰ ਤੀਹ ਤੀਹ ਹਜ਼ਾਰ ਵਾਲੇ ਪਾਉਂਦਾ, ਮੈਨੂੰ ਹੈਰਾਨੀ ਹੋਈ ਜਦੋਂ ਲਿਖਿਆ ਹੋਇਆ ਉਹਦੇ ਕੋਲੇ ਗੱਡੀ ਨਹੀਂ ਜੀ, ਉਹਦੇ ਕੋਲੇ ਕੀ ਹੈ ਜੀ, ਇੱਕ ਮੋਟਰਸਾਈਕਲ ਆ। ਆਪਦੇ ਕੋਲੇ ਕਿੰਨੇ ਰੁਪਈਏ ਕੋਲ ਸੱਤਰ ਪਤਾ ਨਹੀਂ ਬਹੱਤਰ ਹਜ਼ਾਰ ਲਿਖੇ ਸੀ। ਉਹਦੀ ਵਾਈਫ ਕੋਲੇ ਕਿੰਨੇ ਆ ਜੀ, ਪੰਜਾਹ ਪਚਵੰਜਾ ਹਜ਼ਾਰ ਲਿਖੇ ਸੀ। ਅੱਜ ਜਾ ਕੇ ਦੇਖੋ ਨਾ ਮਾੜਾ ਜਿਹਾ ਘਰੇ ਕਿਵੇਂ ਗੱਡੀਆਂ ਲਿਸ਼ਕਾਂ ਪੁਸ਼ਕਾਂ ਮਾਰਦੀਆਂ ਖੜੀਆਂ ਨਾ। ਅੱਜ ਜਾ ਕੇ ਦੇਖੋ ਨਾ ਮਾੜਾ ਜਿਹਾ ਉਹਦੇ ਹਲਕੇ ਦੇ ਵਿੱਚ ਜਾ ਕੇ ਮਾੜਾ ਜਿਹਾ ਪੁੱਛ ਕੇ ਦੇਖਿਓ ਨਾ ਕਿ ਕਿਹੜੇ ਕਿਹੜੇ ਸ਼ੈਲਰਾਂ ਦੇ ਵਿੱਚ ਕਿੱਧਰਲੇ ਕਿੱਧਰਲੇ ਪਾਸੇ ਗੱਲਾਂ ਬਾਤਾਂ ਚੱਲਦੀਆਂ ਨੇ। ਕੀ ਗੱਲ ਭਾਈ, ਇਕੱਲੇ ਵਿਧਾਇਕ ਵਿਧਾਇਕ ਦੀ ਜਿਹੜੀ ਤਨਖਾਹ ਆ ਉਹਦੇ ਨਾਲ ਐਸਾ ਕੁਝ ਹੋ ਜਾਂਦਾ ਆ? ਇਕੱਲੇ ਜਿਹੜੇ ਵਿਧਾਇਕ ਦੀ ਤਨਖਾਹ ਉਹਦੇ ਨਾਲ ਕੀ ਲੱਗ ਕੀ ਮੋਟਰਸਾਈਕਲ ਵਾਲਾ ਵਿਧਾਇਕ ਘਰੇ ਗੱਡੀਆਂ ਖੜੀਆਂ ਕਰ ਲੈਂਦਾ ਆ? ਕੀ ਇਹ ਹੋ ਜਾਂਦਾ ਆ? ਤਾਂ ਇਹ ਗੱਲਾਂ ਤੇ ਤਾਂ ਆਪਾਂ ਜਦੋਂ ਸਤਾਈ ਆਊਗੀ ਉਦੋਂ ਜਾਵਾਂਗੇ, ਉਦੋਂ ਇਹਨਾਂ ਦੇ ਐਫੀਡੈਵਿਟ ਇਹ ਚੱਕਾਂਗੇ ਕਿ ਵੀਹ ਸੌ ਬਾਈ ਦੇ ਵਿੱਚ ਤੁਹਾਡੇ ਐਫੀਡੈਵਿਟਾਂ ਦੇ ਵਿੱਚ ਆਹ ਚੀਜ਼ਾਂ ਲਿਖੀਆਂ ਹੋਈਆਂ। ਚਲੋ ਇਹ ਤਾਂ ਇਕੱਲੇ ਪੜ੍ਹਾਈ ਆ ਇਹਨਾਂ ਦੀ, ਹਾਲੇ ਤਾਂ ਹੋਰ ਬਹੁਤ ਕੁਝ ਨਿਕਲਣਾ ਕਿ ਵੀਹ ਸੌ ਬਾਈ 'ਚ ਤੁਸੀਂ ਐਫੀਡੈਵਿਟ ਆਹ ਦਿੱਤੇ ਸੀ, ਵੀਹ ਸੌ ਬਾਈ ਦੇ ਵਿੱਚ ਆਹ ਸੀ ਨਾ, ਤੁਹਾਡੇ ਕੋਲੇ ਜ਼ਮੀਨਾਂ ਜਾਇਦਾਦਾਂ ਕਿੰਨੇ ਕੁ ਚੰਦ ਕੁ ਰੁਪਏ, ਕਿੰਨੇ ਕੁ ਤੁਹਾਡੇ ਕੋਲੇ ਰੁਪਏ ਸੀ, ਤੇ ਉਸ ਤੋਂ ਬਾਅਦ ਹੁਣ ਕੀ ਕੀ ਬੋਲਦਾ। ਮਤਲਬ ਪੜ੍ਹਾਈ ਨਹੀਂ ਦੇਖਦੀ ਆਮ ਘਰੇ ਜਾ ਰਹੀਆਂ ਜਾਂ ਖਾਸ ਦੇ ਘਰੇ ਜਾ ਰਹੀਆਂ, ਪਰ ਹੁਣ ਇਹਨਾਂ ਦੇ ਘਰਾਂ ਦੇ ਵਿੱਚ ਜਿਹਨਾਂ ਦੇ ਘਰਾਂ ਦੇ ਵਿੱਚ ਵਿਧਾਇਕੀ ਆ ਗਈ ਨਾ, ਇਹ ਜ਼ਰੂਰ ਹੁਣ ਦੇਖਣ ਲੱਗੇ ਕਿ ਯਾਰ ਹੁਣ ਅਸੀਂ ਵਿਧਾਇਕ ਬਣ ਗਏ, ਸਾਰੀ ਉਮਰ ਦੀ ਸਾਡੀ ਹੁਣ ਪੈਨਸ਼ਨ ਲੱਗ ਜਾਣੀ ਆ, ਚੰਗੇ ਅਸੀਂ ਵਿਧਾਇਕ ਬਣ ਗਏ। ਜਾਂ ਤਾਂ ਮੈਨੂੰ ਇਹ ਲੱਗਦਾ ਯਾਰ ਕਿਉਂਕਿ ਇਹਨਾਂ ਦੇ ਸੱਤਾ, ਇਹਨਾਂ ਦੇ ਹੰਕਾਰ ਜਿਹੜਾ ਇਹਨਾਂ ਦੇ ਧੌਣ ਦੇ ਵਿੱਚ ਕਿੱਲਾ, ਉਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਕਿ ਸ਼ਾਇਦ ਇਹਨਾਂ ਨੇ ਇਹ ਸੋਚਿਆ ਹੋਵੇ ਕਿ ਯਾਰ ਅਸੀਂ ਬਣ ਕੇ ਦੁਬਾਰੇ ਕਿਹੜਾ ਅਸੀਂ ਬਣਨਾ, ਜਾਂ ਫਿਰ ਇਹ ਸੋਚਦੇ ਹੋਣ ਜਿਵੇਂ ਕੋਣੀ ਕਹਾਵਤ ਜੀ ਗੱਲ ਚੱਲੀ ਆ ਬਿਨੀ ਢਿੱਲ ਬਿੰਨੂ ਢਿੱਲੋਂ ਹੋਰਾਂ ਦੇ ਇੱਕ ਕਾਮੇਡੀ ਵੀਡੀਓ ਜੀ ਵਾਇਰਲ ਹੁੰਦੀ ਹੁੰਦੀ, ਉਹਦੇ ਵਿੱਚ ਸ਼ਾਇਦ ਪੁਰਾਣੇ ਵੇਲਿਆਂ ਦੀ ਆ, ਭਗਵੰਤ ਸਿੰਘ ਮਾਨ ਵੀ ਨਾਲ ਪੇਸ਼ਕਾਰੀ ਕਰਦੇ ਨਜ਼ਰ ਆਉਂਦੇ ਨੇ। ਉਹ 'ਚ ਉਹ ਕਹਿੰਦੇ ਨੇ ਕਿ ਮਸਾਂ ਤਾਂ ਵਾਰੀ ਆਈ, ਅਸੀਂ ਤਾਂ ਹੀ ਕਰਾਂਗੇ। ਮੈਨੂੰ ਲੱਗਦਾ ਹੁਣ ਇਹ ਉਸ ਉਹਨਾਂ ਗੱਲਾਂ ਤੇ ਚੱਲ ਰਹੇ ਆ ਕਿ ਸਾਡੀ ਮਸਾਂ ਤਾਂ ਵਾਰੀ ਆਈ ਆ, ਅਸੀਂ ਵਿਧਾਇਕੀ ਵਾਲਾ ਚਾਅ ਤਾਂ ਪੂਰਾ ਕਰ ਲਈਏ, ਉਹ ਤਾਂ ਅਸੀਂ ਕਰ ਲਏ। ਕਹਿੰਦੇ ਨੇ ਕਿ ਅਸੀਂ ਕਿਹੜਾ ਗਾਂਹ ਨੂੰ ਆਉਣਾ ਜਾਂ ਸਾਨੂੰ ਕਿਹੜਾ ਗਾਂਹ ਨੂੰ ਕਿਸੇ ਨੇ ਟਿਕਟਾਂ ਦੇਣੀਆਂ ਨੇ, ਤੇ ਟਿਕਟਾਂ ਮਿਲ ਗਈਆਂ ਫਿਰ ਗਾਂਹ ਨੂੰ ਅਸੀਂ ਕਿਹੜਾ ਬਣਨਾ ਆ। ਤਾਂ ਕਰਕੇ ਲੱਗਦਾ ਫਿਰ ਵਿਧਾਇਕੀ ਵਾਲਾ ਆਪਦਾ ਚਾਅ ਗਾ ਨਾ ਉਹ ਪੂਰਾ ਕਰਦੇ ਆ, ਉਹ ਰੋਬ ਰੂਬ ਮਾਰਨ ਵਾਲਾ, ਕਿਉਂਕਿ ਹੁਣ ਬਾਈ ਉਹ ਤਾਂ ਹੁਣ ਸਾਰਿਆਂ ਨੂੰ ਪਤਾ ਜਿਹੜੇ ਰੋਬ ਨੇ ਅਸਲ ਦੇ ਵਿੱਚ ਜਿਹੜਾ ਵਿਧਾਇਕ ਵਾਲਾ ਰੋਬ ਹੁੰਦਾ ਉਹ ਤਾਂ ਤੁਹਾਨੂੰ ਹੀ ਪਤਾ ਕਿੰਨਾ ਕਾ, ਸਾਨੂੰ ਹੀ ਪਤਾ ਕਿੰਨਾ ਕਾ। ਉਹ ਤਾਂ ਪਤਾ ਕਿ ਦਿੱਲੀ ਵਾਲੇ ਜਿਸ ਤਰ੍ਹਾਂ ਦੇ ਨਾਲ ਡੋਰੀ ਖਿੱਚਦੇ ਆ, ਉਵੇਂ ਦੇ ਨਾਲ ਵਿਧਾਇਕ ਸਾਹਿਬ, ਮੰਤਰੀ ਸਾਹਿਬ ਚੁੱਪ। ਜਿਵੇਂ ਡੋਰੀ ਖੁੱਲਦੀ ਆ, ਉਵੇਂ ਫਿਰ ਆਵਾਜ਼ ਨਿਕਲਣੀ ਸ਼ੁਰੂ ਹੁੰਦੀ ਆ। ਤੇ ਫਿਰ ਭਾਈ ਹੁਣ ਉਹ ਜਿਹੜੀਆਂ ਜਿਹੜੇ ਡਰਾਵੇ ਨੇ, ਉਹ ਜਿਹੜਾ ਦਬਦਬਾ ਆ, ਉਹ ਜਿਹੜੀ ਧੌਂਸ ਆ, ਉਹ ਕਿਹਨਾਂ ਤੇ ਜਮਾਉਣੀ ਆ? ਉਹ ਯਾਰ ਇਹਨਾਂ ਆਮ ਲੋਕਾਂ ਤੇ ਤਾਂ ਜਮਾਉਣੀ ਆ, ਜਿਨ੍ਹਾਂ ਤੋਂ ਵੋਟਾਂ ਲਈਆਂ ਸੀ, ਜਿਨ੍ਹਾਂ ਮੂਹਰੇ ਹੱਥ ਬੰਨ੍ਹਦੇ ਫਿਰਦੇ ਸੀ ਕਿ ਸਾਨੂੰ ਇੱਕ ਵਾਰੀ ਬਣਾ ਦਿਓ ਜੀ, ਪੰਜਾਬ 'ਚ ਬਦਲਾਅ ਲਿਆ ਦਾਂਗੇ, ਸਾਨੂੰ ਇੱਕ ਵਾਰੀ ਬਣਾ ਦਿਓ ਜੀ, ਪੰਜਾਬ ਦੀ ਦਸ਼ਾ ਬਦਲ ਦਾਂਗੇ, ਸਾਨੂੰ ਇੱਕ ਵਾਰੀ ਬਣਾ ਦਿਓ ਜੀ, ਪੰਜਾਬ ਨੂੰ ਖੁਸ਼ਹਾਲੀ ਵੱਲ ਲੈ ਜਾਂਗੇ। ਆਹ ਤੁਹਾਡੀ ਖੁਸ਼ਹਾਲੀ ਆ ਕਿ ਲੋਕਾਂ ਦੀਆਂ ਤੁਸੀਂ ਕੁਆਲੀਫਿਕੇਸ਼ਨਾਂ ਪਰ ਪਰਖਦੇ ਫਿਰਦੇ ਹੋ? ਆਹ ਤੁਹਾਡੀ ਖੁਸ਼ਹਾਲੀ ਆ, ਆਪ ਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਰੋਹਬ ਮਾਰਦੇ ਹੋ, ਓਏ ਬਹਿ ਜਾ, ਓਏ ਬਹਿ ਜਾ। ਯਾਰ ਇਹ ਇਹ ਭਾਸ਼ਾ ਆ ਇੱਕ ਪੜ੍ਹੇ ਲਿਖੇ ਵਿਧਾਇਕ ਦੀ, ਇੱਕ ਪੜ੍ਹੇ ਲਿਖੇ ਐਮ ਐਲ ਏ ਦੀ ਭਾਸ਼ਾ ਆ? ਤੁਹਾਨੂੰ ਮਿਲਣ ਵਾਲੇ ਲੱਖ ਲੋਕ ਆਉਣਗੇ, ਤੁਹਾਨੂੰ ਮਿਲਣ ਵਾਲੇ ਤੁਹਾਡੇ ਹਲਕੇ ਦੇ ਦੋ ਲੱਖ ਚਾਰ ਲੱਖ ਲੋਕ ਆ ਸਕਦੇ ਆ। ਹਰ ਇੱਕ ਦਾ ਸੁਭਾਅ ਵੱਖੋ ਵੱਖਰਾ ਹੋ ਸਕਦਾ, ਹੋ ਸਕਦਾ ਕੋਈ ਤੁਹਾਨੂੰ ਆ ਕੇ ਬਹੁਤ ਗੁੱਸੇ ਦੇ ਵਿੱਚ ਵੀ ਬੋਲੇ। ਤੁਹਾਡਾ ਇਹ ਮਤਲਬ ਥੋੜ੍ਹੀ ਨਾ ਜੋ ਗੁੱਸੇ ਦੇ ਵਿੱਚ ਬੋਲ ਰਿਹਾ ਤੁਸੀਂ ਵੀ ਜਾ ਕੇ ਉਹਨੂੰ ਉਸੇ ਤਰ੍ਹਾਂ ਦੇ ਨਾਲ ਗੁੱਸੇ ਦੇ ਨਾਲ ਬੋਲਣਾ। ਯਾਰ ਤੁਸੀਂ ਤਾਂ ਉਹਦੀ ਸਮੱਸਿਆ ਸੁਣਨੀ ਆ। ਜੇ ਕੋਈ ਤੁਹਾਨੂੰ ਸਮੱਸਿਆ ਸੁਣਾਉਣ ਦੇ ਲਈ ਉੱਥੇ ਖੜਾ ਹੋ ਰਿਹਾ, ਬੋਲ ਤੁਹਾਡੇ ਨੂੰ ਤੁਹਾਨੂੰ ਸਵਾਲ ਕਰਨ ਦੇ ਲਈ ਉੱਥੇ ਖੜਾ ਹੋ ਰਿਹਾ, ਤੁਸੀਂ ਕੀ ਕਰ ਰਹੇ ਹੋ? ਓਏ ਬਹਿ ਜਾ, ਬਹਿ ਜਾ, ਇਹਨੂੰ ਬਿਠਾਓ, ਓਏ ਬਹਿ ਜਾ। ਯਾਰ ਗੱਲ ਸ਼ਬ ਗੱਲ ਹੈ ਕੋਈ? ਇਹ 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 ਸ਼ਬਦਾਵਲੀ ਆ ਕਿਸੇ ਵਿਧਾਇਕ ਦੀ ਸ਼ਬਦਾਵਲੀ, ਕਿਸੇ ਐਮ ਐਲ ਏ ਦੀ ਸ਼ਬਦਾਵਲੀ ਆ ਇਹ? ਉਹ ਵੀ ਪੜ੍ਹੇ ਲਿਖੇ। ਤੁਸੀਂ ਕਹਿੰਦੇ ਨਾ ਕਿ ਮੈਂ ਪੜ੍ਹਿਆ ਲਿਖਿਆ। ਬਾਈ ਜੀ ਤੁਸੀਂ ਕਿੰਨੇ ਕੁ ਪੜ੍ਹੇ ਲਿਖੇ ਹੋ, ਕਿੰਨਾ ਕੁ ਤੁਸੀਂ ਪੜ੍ਹਿਆ, ਜਾਂ ਕੈਸੇ ਤੁਹਾਡੇ ਮਾਪਿਆਂ ਨੇ ਤੁਹਾਨੂੰ ਸਿੱਖਿਆ ਦਿੱਤੀ ਆ, ਉਹ ਤੁਹਾਡੀ ਸ਼ਬਦਾਵਲੀ ਤੋਂ ਝਲਕ ਰਹੀ ਸੀ। ਤੁਸੀਂ ਆਪਦੇ ਤੋਂ ਉਹ ਕੀ ਪਤਾ ਉਹ ਤੁਹਾਡੇ ਤੋਂ ਵੱਡਾ ਹੋਵੇ ਜਾਂ ਤੁਹਾਡੇ ਤੋਂ ਛੋਟਾ ਹੋਵੇ। ਕਹਿੰਦੇ ਨਾ ਕਿ ਛੋਟਿਆਂ ਨਾਲ ਪਿਆਰ ਕਰੋ ਤੇ ਵੱਡਿਆਂ ਦਾ ਸਤਿਕਾਰ ਕਰੋ। ਨਾ ਤਾਂ ਉੱਥੇ ਵੱਡਿਆਂ ਦਾ ਸਤਿਕਾਰ ਦਿਖਾਈ ਦੇ ਰਿਹਾ ਸੀ ਤੇ ਨਾ ਉੱਥੇ ਛੋਟਿਆਂ ਨਾਲ ਪਿਆਰ ਦਿਖਾਈ ਦੇ ਰਿਹਾ ਸੀ। ਉੱਥੇ ਗੁੰਡਾਗਰਦੀ ਦਿਖਾਈ ਦੇ ਰਹੀ ਸੀ, ਉੱਥੇ ਧੌਂਸਪੁਣਾ ਦਿਖਾਈ ਦੇ ਰਿਹਾ ਸੀ, ਉੱਥੇ ਧੌਣ ਦਾ ਕਿੱਲਾ ਦਿਖਾਈ ਦੇ ਰਿਹਾ ਸੀ, ਉੱਥੇ ਐਮ ਐਲ ਏ ਸ਼ਿਪ ਦੀ ਐਮ ਐਲ ਏ ਸ਼ਿਪ ਦਾ ਹੰਕਾਰ ਦਿਖਾਈ ਦੇ ਰਿਹਾ ਸੀ, ਉੱਥੇ ਕੁਰਸੀ ਦੀ ਚੌਧਰ ਦਿਖਾਈ ਦੇ ਰਹੀ ਸੀ। ਤੇ ਜਨਾਬ ਜਿੰਨਾ ਤੇ ਚੌਧਰ ਤੁਸੀਂ ਪਾਉਣੇ ਹੋ ਨਾ, ਫਿਰ ਇਹ ਬਹੁਤਾ ਟਾਈਮ ਨਹੀਂ, ਕਿਉਂਕਿ ਲੋਕ ਇਹ ਨਾ ਸੋਚਿਓ ਕਿ ਲੋਕਾਂ ਦੇ ਚਿੱਤ ਚੇਤੇ ਕਮਜ਼ੋਰ ਆ। ਲੋਕਾਂ ਦੇ ਚਿੱਤ ਚੇਤੇ ਬਹੁਤ ਜਿਹੜੇ ਹੈਗੇ ਨੇ ਉਹ ਤਕੜੇ ਨੇ। ਜਿਵੇਂ ਜੇ ਲੋਕ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਪੱਚੀ ਪੱਚੀ ਸਾਲ ਰਾਜ ਕਰਾਂਗੇ, ਬਾਬੇ ਬੋਹੜ ਕਹਿੰਦੇ ਸੀ ਸਿਆਸਤ ਦੇ, ਸਿਆਸਤ ਦੇ ਬਾਬੇ ਬੋਹੜ ਆ, ਜਿਹੜੇ ਮਹਾਰਾਜੇ ਆਪਦੇ ਆਪ ਨੂੰ ਕਹੁੰਦੇ ਸੀ ਕਿ ਮਹਾਰਾਜੇ ਆ, ਸਾਡੇ ਤੋਂ ਬਿਨਾਂ ਇੱਥੇ ਕੌਣ ਆ ਸਕਦਾ, ਲੋਕਾਂ ਨੇ ਪਲਟ ਕੇ ਮਾਰੇ। ਪੱਚੀ ਪੱਚੀ ਸਾਲ ਰਾਜ ਵਾਲੇ ਵੀ ਪਲਟ ਕੇ ਮਾਰੇ, ਆਪਦੇ ਆਪ ਨੂੰ ਮਹਾਰਾਜੇ ਕਹਾਉਣਾ ਵੀ ਪਲਟ ਕੇ ਮਾਰੇ। ਤੇ ਬਾਈ ਫਿਰ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ? ਪੱਟ ਕੇ ਤੁਹਾਨੂੰ ਪਰੇ ਮਾਰਨਗੇ। ਹਾਲੇ ਫਿਰ ਵੀ ਉਹ ਤਾਂ ਸਰਵਾਈਵ ਕਰੀ ਜਾਂਦੇ ਨੇ, ਚਲੋ ਉਹਨਾਂ ਨੇ ਤਾਂ ਸਿਆਸਤ ਸਿਆਸਤ ਸੂਸਤ ਕੀਤੀ ਆ। ਤੁਹਾਨੂੰ ਵੀ ਪਤਾ ਤੁਸੀਂ ਕਿਹੜੀ ਸਿਆਸਤ ਕੀਤੀ ਆ, ਤੁਹਾਨੂੰ ਵੀ ਪਤਾ ਤੁਸੀਂ ਕੈਸੀ ਸਿਆਸਤ ਕੀਤੀ ਆ। ਮੈਨੂੰ ਲੱਗਦਾ ਤੁਹਾਡਾ ਸਰਵਾਈਵ ਕਰਨਾ ਵੀ ਇਸ ਤੋਂ ਬਾਅਦ ਜਿਹੜਾ ਉਹ ਔਖਾ ਹੋ ਜਾਊਗਾ। ਤਾਂ ਕਰਕੇ ਜਿਨ੍ਹਾਂ ਲੋਕਾਂ ਦੇ ਵਿੱਚ ਫਿਰਦੇ ਹੋ, ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਇੰਨੇ ਜੋਗਾ ਬਣਾਇਆ, ਸਤਿਕਾਰ ਕਰਿਆ ਕਰੋ ਉਹਨਾਂ ਦਾ। ਜਿਨ੍ਹਾਂ ਨੇ ਤੁਹਾਨੂੰ ਵਿਧਾਇਕੀ ਦਿੱਤੀ ਆ, ਸਤਿਕਾਰ ਕਰਿਆ ਕਰੋ ਉਹਨਾਂ ਦਾ। ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਦੀ ਪੈਨਸ਼ਨ ਜੋਗਾ ਕਰਤਾ, ਸਤਿਕਾਰ ਕਰਿਆ ਕਰੋ ਉਹਨਾਂ ਦਾ। ਜਿਨ੍ਹਾਂ ਨੇ ਤੁਹਾਨੂੰ ਹੂਟਰਾਂ ਵਾਲੀਆਂ ਗੱਡੀਆਂ ਤੇ ਚੜ੍ਹਾਤਾ, ਸਤਿਕਾਰ ਕਰਿਆ ਕਰੋ ਉਹਨਾਂ ਦਾ। ਜਿਨ੍ਹਾਂ ਨੇ ਤੁਹਾਡੇ ਅੱਗੇ ਪਿੱਛੇ ਵੀ ਆਈ ਪੀ ਸਿਕਿਉਰਟੀਆਂ ਘੁੰਮਣ ਲਾਤੀਆਂ, ਸਤਿਕਾਰ ਕਰਿਆ ਕਰੋ ਉਹਨਾਂ ਦਾ। ਜਿਨ੍ਹਾਂ ਨੇ ਤੁਹਾਨੂੰ ਜਹਾਜ਼ਾਂ ਤੇ ਚੜ੍ਹਾਤਾ, ਸਤਿਕਾਰ ਕਰਿਆ ਕਰੋ ਉਹਨਾਂ ਦਾ। ਨਾ ਕਿ ਇਹ ਕਿਹਾ ਕਰੋ ਓਏ ਬਹਿ ਜਾ, ਓਏ ਬਹਿ ਜਾ।
ਤੇ ਫਿਰ ਉਹ ਜੇ ਤੁਸੀਂ ਐਂ ਕਹੋਗੇ ਨਾ, ਫਿਰ ਉਹ ਦਿਨ ਵੀ ਦੂਰ ਨਹੀਂ ਜਿੱਦਾਂ ਲੋਕ ਤੁਹਾਨੂੰ ਕਹਿਣਗੇ ਓਏ ਜਾ, ਓਏ ਜਾ, ਕੀ ਲੈਣੀ ਵੋਟ, ਓਏ ਨਾ, ਓਏ ਜਾ, ਓਏ ਜਾ, ਇਹੀ ਬੋਲ ਫਿਰ ਉਦੋਂ ਤੁਹਾਡੇ ਹੋਣਗੇ। ਇੱਕ ਹੋਰ ਗੱਲ ਜਾਂਦੇ ਜਾਂਦੇ ਧਿਆਨ ਰੱਖਿਓ, ਜਿੰਨਾ ਲੋਕਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਨਾ ਓਏ ਬਹਿ ਜਾ, ਓਏ ਬਹਿ ਜਾ, ਦਸਵੀਂ ਵਾਲੇ ਮੇਰੇ ਤੋਂ ਸਵਾਲ ਨਾ ਪੁੱਛਣ, ਇਹਨਾਂ ਲੋਕਾਂ ਦੇ ਪਿੰਡਾਂ ਦੇ ਵਿੱਚ, ਇਹਨਾਂ ਲੋਕਾਂ ਦੀਆਂ ਗਲੀਆਂ ਦੇ ਵਿੱਚ, ਇਹਨਾਂ ਲੋਕਾਂ ਦੇ ਮੁਹੱਲਿਆਂ ਦੇ ਵਿੱਚ ਤੁਸੀਂ ਵੋਟਾਂ ਮੰਗਣ ਦੇ ਲਈ ਆਉਣਾ ਹੈ। ਵੋਟਾਂ ਇਹਨਾਂ ਲੋਕਾਂ ਦੇ ਮੂਹਰੇ ਹੱਥ ਜੋੜ ਕੇ ਹੀ ਤੁਸੀਂ ਲੈਣੀਆਂ, ਇਹਨਾਂ ਦੇ ਦਰਵਾਜ਼ੇ ਖੜਕਾ ਕੇ ਹੀ ਵੋਟਾਂ ਤੁਸੀਂ ਲੈਣੀਆਂ ਨੇ। ਫਿਰ ਕਿਤੇ ਉਹ ਹਾਲ ਨਾ ਹੋ ਜੇ ਜਿਹੜਾ ਹੁਣ ਤੁਸੀਂ ਕਹਿੰਦੇ ਫਿਰਦੇ ਹੋ ਵੀ ਅਕਾਲੀਆਂ ਦਾ, ਕਾਂਗਰਸੀਆਂ ਦਾ, ਵੋਟਾਂ 'ਚ ਟਿਕਟਾਂ ਸਿੱਟਣਗੇ, ਹੋਕੇ ਦੇਣਗੇ, ਕਿਤੇ ਉਹ ਹਾਲ ਫਿਰ ਤੁਹਾਡਾ ਨਾ ਹੋ ਜੇ, ਵੋਟਾਂ ਮੰਗਣ ਦੇ ਲਈ ਹੋਕਾ ਦੇਣਾ ਪਵੇ ਕਿ ਅੱਜ ਸਾਬਕਾ ਵਿਧਾਇਕ ਸਾਹਿਬ ਆਏ ਨੇ, ਉਹਨਾਂ ਨੂੰ ਜਾ ਕੇ ਸੁਣੋ, ਉਹ ਵੋਟਾਂ ਮੰਗਣ ਦੇ ਲਈ ਆਏ ਨੇ, ਆਪਦੇ ਕੰਮ ਗਿਣਾਉਣਗੇ, ਫਿਰ ਤੁਹਾਨੂੰ ਲੋਕ ਗਿਣਾਉਣ ਕਿ ਜਨਾਬ ਜੀ ਉਸ ਵੇਲੇ ਅਸੀਂ ਤੁਹਾਨੂੰ ਮਿਲੇ ਸੀ, ਉਦੋਂ ਤੁਹਾਡਾ ਹੰਕਾਰ ਸਿਰ ਝਾੜ ਬੋਲਦਾ ਸੀ, ਉਦੋਂ ਤੁਸੀਂ ਆਹ ਆਹ ਬੋਲਦੇ ਸੀ, ਤੇ ਅੱਜ ਤੁਹਾਨੂੰ ਵੋਟਾਂ ਤਾਂ ਨਹੀਂ, ਕਿਤੇ ਕੁਛ ਹੋਰ ਨਾ ਤੁਹਾਨੂੰ ਜਿਹੜਾ ਹੈਗਾ ਉਹ ਸੁਣਨਾ ਪਏ। ਤਾਂ ਕਰਕੇ ਭਾਈ ਸਤਿਕਾਰ ਕਰਿਆ ਕਰੋ ਇਹਨਾਂ ਲੋਕਾਂ ਦਾ, ਇਹਨਾਂ ਨੇ ਤੁਹਾਨੂੰ ਇੰਨੇ ਜੋਗਾ ਕੀਤਾ ਜੀ।
ਤੁਸੀਂ ਸਤਿਕਾਰ ਦੀ ਗੱਲ ਕੀਤੀ, ਇਸ ਦੀ ਜਿੰਦੀ ਜਾਗਦੀ ਮਿਸਾਲ ਅਸੀਂ ਤਰਨਤਾਰਨ ਦੇ ਵਿੱਚ ਵੇਖੀ ਹੈ। ਜਦੋਂ ਤਾਂ ਇਲੈਕਸ਼ਨ ਆਉਂਦੇ ਨੇ, ਰੇਹੜੀ ਵਾਲਿਆਂ ਨੂੰ ਵੀ ਗਲ ਲਾਉਂਦੇ ਨੇ, ਦਿਹਾੜੀਦਾਰ ਬੰਦੇ ਨੂੰ ਵੀ ਗਲ ਲਾਉਂਦੇ ਨੇ, ਅਨਪੜ੍ਹ ਨੂੰ ਵੀ ਗਲ ਲਾਉਂਦੇ ਨੇ। ਐਸੀ ਕੀ ਚੀਜ਼ ਹੈ ਉਸ ਕੁਰਸੀ ਦੇ ਵਿੱਚ ਜਾਂ ਸੱਤਾ ਦੇ ਵਿੱਚ ਜਾਂ ਉਸ ਤੋਂ ਬਾਅਦ ਇਹ ਸਤਿਕਾਰ ਭੁੱਲ ਜਾਂਦੇ ਨੇ?
ਹੁਣ ਜਾਂ ਤਾਂ ਮੈਂ ਉਸ ਕੁਰਸੀ ਤੇ ਬੈਠਾ ਹਾਂ, ਫਿਰ ਤਾਂ ਮੈਂ ਦੱਸ ਸਕਦਾ ਵੀ ਉਸ ਕਿਹੜੀ ਕਿਹੜੀ ਐਸਾ ਐਸੀ ਕੋਈ ਚੁੰਬਕ ਆ, ਕੋਈ ਫੈਵੀਕੋਲ ਆ, ਜਾਂ ਐਸਾ ਉਸ ਕੁਰਸੀ ਤੇ ਕੀ ਲੱਗਿਆ ਹੋਇਆ। ਕਿਉਂਕਿ ਮੈਂ ਤਾਂ ਇੰਨਾ ਕੁ ਕਹਿ ਸਕਦਾ ਜਿੰਨਾ ਕੁ ਹੁਣ ਤੁਸੀਂ ਜਾਣਦੇ ਹੋ ਪੱਤਰਕਾਰ ਦੇ ਤੌਰ ਤੇ, ਉਨਾ ਕੁ ਮੈਂ ਜਾਣਦਾ ਕਿ ਭਾਈ ਜਦੋਂ ਉਹ ਕੁਰਸੀ 'ਚ ਕੁਛ ਨਾ ਕੁਛ ਤਾਂ ਹੈ ਯਾਰ, ਐਸਾ ਕੋਈ ਨਾ ਕੋਈ ਚੀਜ਼, ਕੋਈ ਨਾ ਕੋਈ ਜਾਦੂਈ ਸ਼ਕਤੀ, ਕੋਈ ਪਤਾ ਨਹੀਂ ਕੀ ਚੀਜ਼ ਆ, ਕੁਛ ਨਾ ਕੁਛ ਤਾਂ ਹੈ ਜਿਹੜਾ ਤੁਹਾਡਾ ਤੌਰ ਤਰੀਕਾ ਬਦਲ ਦਿੰਦਾ, ਤੁਹਾਡਾ ਰਹਿਣ ਸਹਿਣ ਬਦਲ ਦਿੰਦਾ, ਤੁਹਾਡਾ ਲੋਕਾਂ 'ਚ ਵਿਚਰਨ ਦਾ ਢੰਗ ਤਰੀਕਾ ਬਦਲ ਦਿੰਦਾ, ਤੁਹਾਡੇ ਅੱਖਾਂ ਦੇ ਉੱਪਰ ਚਸ਼ਮਾ ਲੱਗ ਜਾਂਦਾ ਇੱਕ, ਉਹ ਚਸ਼ਮੇ 'ਚ ਤੁਹਾਨੂੰ ਸਭ ਕੁਛ ਚੰਗਾ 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 ਦੀਂਦਾ, ਉਹ ਚਸ਼ਮੇ ਸਭ ਕੁਛ ਤੁਹਾਨੂੰ ਤੁਹਾਡੇ ਮਗ ਤੁਹਾਡੇ ਨਾਮ ਦੇ ਮਗਰ ਲੱਗਦਾ ਜਿੰਦਾਬਾਦ ਦੀਂਦਾ। ਜੇ ਤੁਹਾਨੂੰ ਉਸ ਤੋਂ ਬਾਅਦ ਫਿਰ ਕੋਈ ਮੁਰਦਾਬਾਦ ਕਰਦਾ ਤਾਂ ਉਹ ਫਿਰ ਚੁਕਵਾਉਣ ਦਾ ਦਮ ਵੀ ਤੁਸੀਂ ਰੱਖਦੇ ਹੋ, ਫਿਰ ਆਪਦੀ ਐਨਕ ਨੂੰ ਉਤਾਰਦੇ ਹੋ ਤੇ ਕਹਿੰਦੇ ਹੋ ਜੀ ਉਹਨੂੰ ਚੱਕ ਲਾ, ਉਹ ਐਨਕ ਫਿਰ ਉੱਪਰ ਕਰਦੇ ਹੋ, ਫਿਰ ਤੁਹਾਨੂੰ ਜਿੰਦਾਬਾਦ ਜਿੰਦਾਬਾਦ ਦਿਸਣ ਲੱਗ ਜਾਂਦਾ। ਮਤਲਬ ਕੁਛ ਤਾਂ ਹੈ। ਬਾਬੇ ਬਾਦਲ ਹੋਰੇ ਵੀ ਜਦੋਂ ਇਹਨਾਂ ਕੁਰਸੀਆਂ ਤੇ ਬੈਠੇ ਡਾਂਗਾਂ ਉਦੋਂ ਵੀ ਵਰੀਆਂ, ਕੈਪਟਨ ਅਮਰਿੰਦਰ ਸਿੰਘ ਹੋਰੀ ਜਦੋਂ ਇਹਨਾਂ ਕੁਰਸੀਆਂ ਤੇ ਬੈਠੇ ਡਾਂਗਾਂ ਉਦੋਂ ਵੀ ਵਰੀਆਂ, ਹੁਣ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਜਦੋਂ ਇਹਨਾਂ ਕੁਰਸੀਆਂ ਤੇ ਬੈਠੇ ਡਾਂਗਾਂ ਉਦੋਂ ਵੀ ਵਰੀਆਂ। ਤੇ ਵੱਡੀ ਗੱਲ, ਇਹ ਡਾਂਗਾਂ ਵਰੀਆਂ ਕਿਹਨਾਂ ਤੇ? ਇਹ ਡਾਂਗਾਂ ਮੁਲਾਜ਼ਮਾਂ ਤੇ ਵਰੀਆਂ, ਇਹ ਡਾਂਗਾਂ ਆਮ ਲੋਕਾਂ ਤੇ ਵਰੀਆਂ, ਇਹ ਡਾਂਗਾਂ ਬੇਰੁਜ਼ਗਾਰਾਂ ਤੇ ਵਰੀਆਂ। ਹੁਣ ਦੇਖੋ ਡਾਂਗਾਂ ਦਾ ਤਾਂ ਫਰਕ ਨਹੀਂ, ਡਾਂਗਾਂ ਤਾਂ ਉਹੀ ਨੇ, ਓਡੀਆਂ ਓਡੀਆਂ ਡਾਂਗਾਂ ਨੇ, ਓਨੀਆਂ ਓਨੀਆਂ ਮੋਟੀਆਂ ਨੇ, ਉਹੀ ਪੁਲਿਸ ਆ, ਉਹੀ ਉਹ ਮੁਲਾਜ਼ਮ ਆ। ਠੀਕ ਆ, ਉਹ ਮੁਲਾਜ਼ਮਾਂ ਦੀ ਕਿਸੇ ਦੀ ਉਮਰ ਲੰਘ ਜਾਂਦੀ, ਮਤਲਬ ਹੈ ਤਾਂ ਵਰਗ ਤਾਂ ਮੁਲਾਜ਼ਮ ਹੀ ਨਾ, ਵਰਗ ਤਾਂ ਬੇਰੁਜ਼ਗਾਰਾਂ ਦਾ ਹੀ ਨਾ, ਵਰਗ ਤਾਂ ਆਮ ਲੋਕਾਂ ਦਾ ਹੀ ਆ ਨਾ, ਵਰਗ ਤਾਂ ਕਿਸਾਨਾਂ ਦਾ ਨਾ, ਮਤਲਬ ਡਾਂਗ ਤਾਂ ਇਹਨਾਂ ਦੀ ਪੈਂਦੀ ਆ ਨਾ ਭਾਈ, ਇਹਨਾਂ ਉਹੀ ਵਰਗਾਂ 'ਤੇ ਪੈਂਦੀ ਆ। ਬਦਲਦਾ ਫਿਰ ਕੀ ਆ? ਤੁਸੀਂ ਦੇਖੋ ਨਾ ਬਦਲਦਾ ਕੀ ਆ, ਚਿਹਰੇ ਬਦਲਦੇ ਆ। ਕਦੇ ਬਾਬਾ ਬਾਦਲ, ਕਦੇ ਕੈਪਟਨ ਅਮਰਿੰਦਰ ਸਿੰਘ, ਕਦੇ ਚਰਨਜੀਤ ਸਿੰਘ ਚੰਨੀ, ਕਦੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕੁਰਸੀ ਤਾਂ ਉਹੀ ਆ ਨਾ, ਕੁਰਸੀ ਥੋੜੀ ਨਾ ਬਦਲੀ ਆ। ਫਿਰ ਬੰਦਿਆਂ 'ਚ ਤਾਂ ਨਹੀਂ, ਕੁਰਸੀ ਦੇ ਵਿੱਚ ਕੁਛ ਨਾ ਕੁਛ ਹੈ, ਕੋਈ ਨਾ ਕੋਈ ਐਸੀ ਜਾਦੂਈ ਸ਼ਕਤੀ, ਕੋਈ ਜਿਵੇਂ ਕਹਿੰਦੇ ਕੋਈ ਜਾਦੂ, ਕਾਲਾ ਜਾਦੂ, ਪਤਾ ਨਹੀਂ ਕੀ ਕੁਛ ਕੁਰਸੀ ਦੇ ਵਿੱਚ ਕੁਛ ਹੈ। ਹੁਣ ਤਾਂ ਭਾਈ ਇਹ ਤਾਂ ਉੱਥੇ ਬੈਠਣ ਵਾਲਾ ਜਿਹੜਾ ਬੰਦਾ ਬੈਠਿਆ ਉਹੀ ਦੱਸ ਸਕਦਾ। ਹਾਲਾਂਕਿ ਜਦੋਂ ਬੰਦਾ ਬੈਠ ਕੇ ਉੱਠਦਾ ਆ, ਜਦੋਂ ਉਦੋਂ ਉਹਨਾਂ ਤੋਂ, ਹੁਣ ਜਿਵੇਂ ਅੱਜ ਮੁੱਖ ਮੰਤਰੀ, ਸੌਰੀ ਡਿਪਟੀ ਮੁੱਖ ਮੰਤਰੀ ਦੇ ਸੁਖਬੀਰ ਸਿੰਘ ਬਾਦਲ ਹੋਣਾ ਤੋਂ ਸਵਾਲ ਕਰਦੇ ਆ, ਤਾਂ ਉਦੋਂ ਕਹਿੰਦੇ ਨੇ ਕਿ ਜੀ ਸੱਤਾ 'ਚ ਰਹਿੰਦਿਆਂ ਕੋਈ ਗਲਤੀਆਂ ਹੋ ਜਾਂਦੀਆਂ ਨੇ, ਇਹ ਗੱਲਾਂ ਕਹਿੰਦੇ ਨੇ। ਤੇ ਜਦੋਂ ਇਹ ਤੁਰ ਗਏ, ਇਹ ਵੀ ਕਹਿਣਗੇ ਕਿ ਸੱਤਾ 'ਚ ਰਹਿੰਦਿਆਂ ਗਲਤੀਆਂ ਹੋ ਜਾਂਦੀਆਂ ਨੇ। ਕੈਪਟਨ ਅਮਰਿੰਦਰ ਸਿੰਘ ਨੂੰ ਸਵਾਲ ਕਰ ਲਓ, ਉਹ ਵੀ ਕਹਿਣਗੇ ਸੱਤਾ 'ਚ ਰਹਿੰਦਿਆਂ ਕੋਈ ਨਾ ਕੋਈ ਗਲਤੀਆਂ ਹੋ ਜਾਂਦੀਆਂ ਨੇ। ਤਾਂ ਫਿਰ ਭਾਈ ਸੱਤਾ 'ਚ ਰਹਿੰਦਿਆਂ ਤੁਸੀਂ ਮੰਨਦੇ ਹੋ ਕਿ ਗਲਤੀਆਂ ਹੋ ਜਾਂਦੀਆਂ ਨੇ, ਜਦੋਂ ਸੱਤਾ ਦੇ ਵਿੱਚ ਹੁੰਦੇ ਹੋ ਉਦੋਂ ਕਿਹੜੀ ਐਸੀ ਤੁਹਾਡੇ ਦਿਮਾਗ ਦੇ ਉੱਪਰ ਭੰਬਲ ਭੂਸਾ ਪਿਆ ਹੁੰਦਾ ਕਿ ਤੁਹਾਨੂੰ ਉਦੋਂ ਨਹੀਂ ਪਤਾ ਲੱਗਦਾ ਕਿ ਅਸੀਂ ਗਲਤੀ ਕਰ ਰਹੇ ਹਾਂ? ਸੱਤਾ ਤੋਂ ਬਾਹਰ ਆਉਂਦਿਆਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਸੱਤਾ 'ਚ ਰਹਿੰਦਿਆਂ ਗਲਤੀਆਂ ਤਾਂ ਹੋ ਹੀ ਜਾਂਦੀਆਂ ਨੇ। ਉਹੀ ਗੱਲ ਹੋਣ ਵਾਲੇ ਮੁੱਖ ਮੰਤਰੀ ਸਾਹਿਬ ਦੀ ਆ, ਇਹ ਵੀ ਸੱਤਾ ਤੋਂ ਬਾਹਰ ਆ ਕੇ ਇਹਨਾਂ ਨੂੰ ਪਤਾ ਲੱਗ ਜੂ। ਆਹ ਵਿਧਾਇਕਾਂ ਦੀ ਆ, ਜਿਹੜੇ ਵਿਧਾਇਕ ਜਿਹੜੇ ਛਾਲਾਂ ਮਾਰਦੇ ਫਿਰਦੇ ਆ, ਟਪੂਸੀਆਂ ਮਾਰਦੇ ਫਿਰਦੇ ਆ, ਆਪਦੇ ਆਪ ਨੂੰ ਬਹੁਤ ਵੱਡੇ ਵੱਡੇ ਵਿਧਾਇਕ ਦੱਸਦੇ ਫਿਰਦੇ ਆ, ਓਏ ਬਹਿ ਜਾ, ਓਏ ਬਹਿ ਜਾ, ਇਹ ਕਰਦੇ ਫਿਰਦੇ ਆ। ਜਦੋਂ ਕੁਰਸੀ ਜਾਂਦੀ ਆ ਨਾ, ਉਦੋਂ ਪਤਾ ਲੱਗਦਾ ਅਸਲੀਅਤ ਕੀ ਆ। ਅਸਲ 'ਚ ਪਤਾ ਕੀ ਆ, ਮੈਨੂੰ ਇਹ ਲੱਗਦਾ, ਜੇ ਮੈਂ ਦੂਰੋਂ ਬੈਠਾ ਮੈਂ ਭਾਂਪਦਾ, ਮੈਨੂੰ ਇਹ ਲੱਗਦਾ ਕਿ ਕੁਰਸੀ ਤੁਹਾਨੂੰ ਹਵਾ ਚੜਾ ਕੇ ਰੱਖਦੀ ਆ, ਕੁਰਸੀ ਤੁਹਾਨੂੰ ਗਰਾਊਂਡ ਨਹੀਂ ਦਿਖਾਉਂਦੀ। ਉਹ ਕਹਿੰਦੇ ਨੇ ਕਿ ਜਦੋਂ ਬੰਦਾ ਚਾਹੇ, ਜਦੋਂ ਲੋਕ ਚਾਹਣ ਬੰਦਾ ਅਰਸ਼ ਤੇ, ਜਦੋਂ ਚਾਹਣ ਲੋਕ ਚਾਹਣ ਬੰਦਾ ਫਰਸ਼ ਤੇ। ਮਤਲਬ ਤੁਹਾਨੂੰ ਅਰਸ਼ ਤੇ ਰੱਖਦੀ ਆ ਕੁਰਸੀ। ਪੰਜ ਸਾਲਾਂ ਦੇ ਲਈ ਤੁਸੀਂ ਅਰਸ਼ ਤੇ ਹੋ, ਤੁਹਾਨੂੰ ਗਰਾਊਂਡ ਨਹੀਂ ਦਿਸਦਾ, ਤੁਹਾਡਾ ਆਲਾ ਦੁਆਲਾ ਤੁਹਾਨੂੰ ਦਿਸਣ ਨਹੀਂ ਦਿੰਦਾ, ਤੁਹਾਡੇ ਆਲੇ ਦੁਆਲੇ 'ਚ ਕੰਨ ਭਰਨ ਵਾਲੇ ਤੁਹਾਨੂੰ ਦਿਸਣ ਨਹੀਂ ਦਿੰਦੇ। ਜਿਵੇਂ ਮੈਂ ਕਿਹਾ, ਇੱਕ ਜਿਹੜੀ ਤੁਹਾਡੇ ਐਨਕ ਲੱਗਦੀ ਹੈ ਵਿਧਾਇਕ ਵਾਲੀ, ਮੰਤਰੀ ਵਾਲੀ, ਮੁੱਖ ਮੰਤਰੀ ਵਾਲੀ, ਉਹ ਤੁਹਾਨੂੰ ਚੰਗਾ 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 ਦਿਸਣ ਦਿਖਾਉਂਦੀ ਹੈ ਸਾਰਾ। ਤੇ ਫਿਰ ਜਦੋਂ ਤੁਸੀਂ ਪੰਜ ਸਾਲਾਂ ਬਾਅਦ ਫਰਸ਼ ਤੇ ਆਉਣੇ ਹੋ, ਫਿਰ ਤੁਸੀਂ ਦੇਖਦੇ ਹੋ ਯਾਰ ਸਾਰਾ ਕੁਝ ਹੀ ਉਵੇਂ ਦਾ ਉਵੇਂ ਪਿਆ, ਇੰਨਾ ਲੋਕਾਂ ਤੇ ਡਾਂਗ ਵਰਾਈ ਸੀ। ਫਿਰ ਤੁਹਾਨੂੰ ਲੱਗਦਾ ਕਿ ਨਹੀਂ ਯਾਰ ਗਲਤ ਹੋਇਆ, ਪਰ ਉਦੋਂ ਤੱਕ ਦੇਰ ਬਹੁਤ ਹੋ ਗਈ ਹੁੰਦੀ ਆ। ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਉਦਾਹਰਨ, ਕੈਪਟਨ ਅਮਰਿੰਦਰ ਸਿੰਘ ਇਸ ਚੀਜ਼ ਦੀ ਉਦਾਹਰਨ, ਕਾਂਗਰਸ ਦੀ ਉਦਾਹਰਨ, ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਆਹ ਹੋਣ ਵਾਲੇ ਜਿਹੜੇ ਆ ਇਹ ਵੀ ਇਸੇ ਚੀਜ਼ ਦੀ ਉਦਾਹਰਨ ਬਣਨ ਵਾਲੇ ਆ ਜੀ।